ਬਹੁਤ ਛੇਤੀ ਇਹ ਕਰੰਸੀ ਬੰਦ ਹੋ ਜਾਣੀ ਹੈ ਕਾਗਜ਼ਾਂ ਦੀ। ਬੈਂਕਾਂ
ਬੱਬੂ ਮਾਨ ਉਹ ਪੁਰਾਣਾ ਖੁੰਡ ਜਿਸ ਨੂੰ ਸਾਰੇ ਉਸਤਾਦ ਕਹਿੰਦੇ ਆ ਤੇ ਬੱਬੂ ਮਾਨ ਹਮੇਸ਼ਾ ਹੀ ਆਪਣੇ ਗਾਣਿਆਂ ਵਿੱਚ ਸੱਚ ਬੋਲਦਾ ਏ। ਮਾਨ ਸਾਹਿਬ ਹੁਣਾਂ ਦੀ ਇੱਕ ਹੁਣ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਏ, ਜਿਸ ਵਿੱਚ ਉਹਨਾਂ ਨੇ ਇੱਕ ਬਹੁਤ ਹੀ ਵਧੀਆ ਹੈਰਾਨੀਜਨਕ ਸੁਨੇਹਾ ਦਿੱਤਾ ਏ ਲੋਕਾਂ ਨੂੰ। ਅਕਸਰ ਹੀ ਆਪਾਂ ਇਹੋ ਜਿਹੀਆਂ ਗੱਲਾਂ ਸੁਣਦੇ ਆਂ ਵੀ ਆਉਣ ਵਾਲੇ ਟਾਈਮ ਵਿੱਚ ਇਹ ਕਰੰਸੀ ਬੰਦ ਹੋ ਜਾਣੀ ਆ, ਡਿਜੀਟਲ ਕਰੰਸੀ ਹੀ ਜ਼ਿਆਦਾ ਚੱਲਣੀ ਆ। ਬਹੁਤ ਸਾਰੀਆਂ ਇਹੋ ਜਿਹੀਆਂ ਗੱਲਾਂ ਵੀ ਚੱਲਦੀਆਂ ਵਾ ਕਿ ਨਿਊ ਵਰਲਡ ਆਰਡਰ ਦੇ ਤਹਿਤ ਤੁਹਾਡੀਆਂ ਜ਼ਮੀਨਾਂ ਖੋਹੀਆਂ ਜਾ ਰਹੀਆਂ ਵਾ, ਸੋ ਆਪਣੀਆਂ ਜ਼ਮੀਨਾਂ ਨਾ ਵੇਚੋ। ਸੋ ਇਹੀ ਗੱਲ ਬੱਬੂ ਮਾਨ ਨੇ ਕਹੀ ਏ। ਬੱਬੂ ਮਾਨ ਨੇ ਕਿਹਾ ਏ ਕਿ ਆਪਣੀਆਂ ਜ਼ਮੀਨਾਂ ਨਾ ਵੇਚੋ, ਜਿੰਨੀ ਪ੍ਰਾਪਰਟੀ ਬਣਾਈ ਜਾਂਦੀ ਏ ਬਣਾ ਲਓ, ਭਾਵੇਂ ਜੀ ਵੈਗਨ ਲੈ ਲਓ, ਭਾਵੇਂ ਸੀ ਵੈਗਨ ਲੈ ਲਓ, ਆਪਣੇ ਬਜ਼ੁਰਗਾਂ ਦੇ ਬਣਾਏ ਹੋਏ ਸੋਨੇ ਦੇ ਗਹਿਣੇ ਵੀ ਸਾਂਭ ਕੇ ਰੱਖੋ, ਕੋਈ ਚੀਜ਼ ਨਾ ਵੇਚੋ, ਕਿਉਂਕਿ ਜਦੋਂ ਇਹ ਕਰੰਸੀ ਬੰਦ ਹੋ ਗਈ ਨਾ, ਤਾਂ ਬੈਂਕਾਂ ਦੇ ਬਾਹਰ ਲਾਈਨਾਂ ਲੱਗ ਜਾਣੀਆਂ ਵਾ ਤੇ ਇਹ ਕਰੰਸੀ ਬੰਦ ਹੋਣੀ ਹੀ ਹੋਣੀ ਆ।
ਦੋ ਚੀਜ਼ਾਂ ਯਾਦ ਰੱਖਿਓ, 100 ਘਰ ਬਣਾ ਲਓ, 10 ਕਾਰਾਂ ਲੈ ਲਓ, ਜੀ ਵੈਗਨ ਲੈ ਲਓ, ਸੀ ਵੈਗਨ ਲੈ ਲਓ, ਆਪਦੀ ਪਿੰਡ ਜ਼ਮੀਨ ਨਾ ਵੇਚੋ ਤੇ ਜਿਹੜੇ ਬਜ਼ੁਰਗਾਂ ਦੇ ਗਹਿਣੇ ਆ, ਸੋਨਾ ਸਾਂਭ ਕੇ ਰੱਖਿਓ। ਬਹੁਤ ਛੇਤੀ ਇਹ ਕਰੰਸੀ ਬੰਦ ਹੋ ਜਾਣੀ ਹੈ ਕਾਗਜ਼ ਵਾਲੀ, ਬੈਂਕਾਂ ਮੂਹਰੇ ਲਾਈਨਾਂ ਹੀ ਲੱਗ ਜਾਣੀਆਂ। ਸੋ ਆਪਣੀ ਜ਼ਮੀਨ ਨਹੀਂ ਵੇਚਣੀ, ਆਪ ਦਾ ਖਿੱਤਾ ਨਹੀਂ ਛੱਡਣਾ, ਜਿਹਦੇ ਪਿੱਛੇ ਸਾਡੇ ਯੋਧਿਆਂ ਨੇ ਹਜ਼ਾਰਾਂ ਸਾਲ ਕੁਰਬਾਨੀਆਂ ਕਰੀਆਂ।
ਹਾਂਜੀ, ਤੁਹਾਡੇ ਕੀ ਵਿਚਾਰ ਨੇ? ਕਮੈਂਟ ਕਰਕੇ ਜਰੂਰ ਦੱਸਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਓ। ਰੱਬ ਰਾਖਾ।